ਭਗਵੰਤ ਮਾਨ ਡਰਾਮੇਬਾਜ਼ ਦੀ ਜੈ ਹੋਵੇ। ਭਗਵੰਤ ਮਾਨ ਡਰਾਮੇਬਾਜ਼ਾਂ ਦਾ ਡਰਾਮੇਬਾਜ਼, ਹਸਾਉਣ ਵਾਲਾ, ਲੋਕਾਂ ਦੇ ਢਿੱਡੀਂ ਪੀੜਾਂ ਪਾਉਣ ਵਾਲਾ, ਉਹਦੀ ਜੈ ਬੁਲਾਓ। ਭਗਵੰਤ ਮਾਨ ਦੀ ਜੈ, ਭਗਵੰਤ ਮਾਨ ਜਿੰਦਾਬਾਦ। ਮੈਂ ਗੱਲਾਂ ਕਰਨ ਲੱਗਿਆ ਕਿ ਜਿਹੜਾ ਭਗਵੰਤ ਮਾਨ ਦਾ ਮੈਂ ਕੱਲ੍ਹ ਇੱਕ ਬਿਆਨ ਸੁਣਿਆ, ਉਹ ਬਿਆਨ ਕੀ ਸੀਗਾ ਕਿ ਜੀ ਕੈਨੇਡਾ, ਅਮਰੀਕਾ ਦੇ ਵਿੱਚ ਰੂਲ ਬਹੁਤ ਵਧੀਆ ਫੋਲੋ ਕੀਤੇ ਜਾਂਦੇ ਆ ਔਰ ਉੱਥੋਂ ਦੇ ਜਿਹੜੇ ਲੋਕ ਆ, ਉਹ ਕਾਰ ਦਾ ਡਰਾਈਵਿੰਗ ਲਾਇਸੈਂਸ ਬਣਾਉਣ ਤੇ ਕਈ ਮਹੀਨੇ ਲੱਗ ਜਾਂਦੇ ਆ। ਇੱਥੋਂ ਆਪਣੇ ਜਿਹੜੇ ਕਹਿ ਲਓ ਸਿੱਧੀ ਕਾਰ ਚਲਾਉਂਦੇ ਆ, ਰੇਸਾਂ ਘੱਟ, ਫਲਾਨਾ ਢਿਮਕਾ। ਫਿਰ ਅਸੀਂ ਹੁਣ ਇਹ ਸੋਚਿਆ ਕਿ ਜੀ ਇੱਕ ਅਸੀਂ ਨਵੀਂ ਪੁਲਿਸ ਬਣਾਈ ਆ, ਜਿਹੜੀ ਪੁਲਿਸ ਬਣਾਈ ਆ ਉਹ ਕੱਲੀ ਸੜਕਾਂ ਤੇ ਪੁਲਿਸ ਹੀ ਰਹੂਗੀ। ਸਾਰੀਆਂ ਸੜਕਾਂ, ਚਾਹੇ ਕੋਈ ਸੜਕ ਆ, ਉਹਨਾਂ ਨੂੰ ਗੱਡੀਆਂ ਦੇਵਾਂਗੇ, ਚੰਗੀਆਂ ਗੱਡੀਆਂ ਦੇਵਾਂਗੇ, ਉਹ ਲੋਕਾਂ ਨੂੰ, ਉਹਨਾਂ ਨੂੰ ਸਮਝਾਵਾਂਗੇ, ਆਪਣੇ ਆਪ ਚਲਾਨ ਹੋ ਜਾਇਆ ਕਰਨਗੇ ਤੇ ਆਹ ਹੋ ਜਾਇਆ ਕਰਨਗੇ ਤੇ ਉਹ ਹੋ ਜਾਇਆ ਕਰਨਗੇ। ਕਹਿਣ ਤੋਂ ਭਾਵ ਸਾਰੀ ਜਿਹੜੀ ਗਲਤੀ ਸੀ ਉਹ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਲੋਕਾਂ 'ਚ ਕੱਢਤੀਆਂ ਕਿ ਇਹਨਾਂ ਨੂੰ ਚਲਾਉਣ ਦੀ ਅਕਲ ਨਹੀਂ ਗੀ। ਪਰ ਭਗਵੰਤ ਮਾਨ ਜੀ, ਹੁਣ ਇਹਨਾਂ ਗੱਲਾਂ ਦਾ ਜਵਾਬ ਲੈ ਕੇ ਜਾਓ ਜੇ, ਚਾਹੇ ਤੁਸੀਂ ਕੋਈ ਵੀ ਸੜਕਾਂ ਲੈ ਲਓ। ਇਸ ਟਾਈਮ ਮੈਂ ਸੜਕ ਦੀ ਗੱਲ ਕਰਨ ਲੱਗਿਆ ਫਾਜ਼ਿਲਕਾ ਤੋਂ ਮਲੋਟ ਵਾਲੀ ਦੀ। ਇੱਥੇ ਕੁਝ ਇਹੋ ਜਿਹੇ ਦਰਖਤ ਖੜ੍ਹੇ ਆ ਜਿਹੜੇ ਸੜਕਾਂ ਦੇ ਨਾਲ ਐਵੇਂ ਕਰਕੇ ਖੜ੍ਹੇ ਆ ਤੇ ਜਿਹੜੇ ਟਰੱਕ ਭਰੇ ਹੁੰਦੇ ਆ, ਉਹਨਾਂ ਨੂੰ ਐਂ ਹੋਣਾ ਪੈਂਦਾ ਤੇ ਉਹ ਜਦੋਂ ਐਂ ਹੁੰਦੇ ਆ, ਉਹ ਪਿੱਛੋਂ ਵਿਖਦਾ ਨਹੀਂਗਾ, ਕਿਉਂਕਿ ਉਹ ਗਲਤੀ ਤਾਂ ਆ ਜਾਣੀ ਹੈ ਟਰੱਕ ਵਾਲੇ ਦੀ, ਗਲਤੀ ਆ ਜਾਣੀ ਹੈ ਕਾਰ ਵਾਲੇ ਦੀ, ਪਰ ਉਹ ਗਲਤੀ ਹੈਗੀ ਆ ਉਸ ਦਰਖਤ ਖੜ੍ਹੇ ਦੀ, ਜਿਹਦੇ ਕਾਰਨ ਉਹਨੂੰ ਟਰੱਕ ਜਾਂ ਬੱਸ ਇੱਧਰ ਕਰਨੀ ਪਈ ਆ। ਤੇ ਉਹ ਤੁਸੀਂ ਕਹਿ ਲਓ ਕਿ ਇੱਥੇ ਤੁਹਾਡੀ ਸਰਕਾਰ ਦੀ ਗਲਤੀ, ਤੁਹਾਡੇ ਮਹਿਕਮੇ ਦੀ ਗਲਤੀ, ਉਹ ਸਾਰਾ ਕੁਝ ਬਾਹਰ ਹੋ ਜਾਂਦਾ ਤੇ ਜਿਹੜੀ ਪੁਲਿਸ ਆ, ਉਹ ਜਾ ਕੇ ਜਿਹੜਾ ਪਰਚਾ ਉਹ ਟਰੱਕ ਵਾਲੇ ਤੇ, ਕਾਰ ਵਾਲੇ ਤੇ, ਬੱਸ ਵਾਲੇ ਤੇ ਪਾ ਦਿੰਦੀ ਆ। ਇੱਥੇ ਹੁਣ ਤੁਸੀਂ ਇਹ ਸਮਝ ਲਿਆ ਜੇ। ਫਿਰ ਮੈਂ ਗੱਲ ਕਰਨ ਲੱਗਿਆ, ਸੜਕਾਂ ਤੇ ਰਾਤ ਨੂੰ ਆਵਾਰਾ ਪਸ਼ੂ ਫਿਰਦੇ ਹੁੰਦੇ ਆ। ਉਹਨਾਂ ਜਿੱਥੇ ਉਹ ਜਿਹੜੀਆਂ ਤੁਸੀਂ ਕੰਟਰੀਆਂ ਦੀਆਂ ਗੱਲਾਂ ਕੀਤੀਆਂ, ਉਹ ਕੰਟਰੀ ਵਾਲੇ ਵੀ ਚੰਗੇ ਆ ਤੇ ਉੱਥੋਂ ਦੇ ਲੋਕ ਵੀ ਚੰਗੇ ਆ। ਉੱਥੇ ਆਵਾਰਾ ਪਸ਼ੂ ਸੜਕਾਂ ਤੇ ਨਹੀਂ ਹੁੰਦੇ, ਇੱਥੇ ਆਵਾਰਾ ਪਸ਼ੂ ਸੜਕਾਂ ਤੇ ਆ। ਰਾਤ ਨੂੰ ਦੀਂਹਦੇ ਨਹੀਂ ਗੇ, ਨਾਲ ਵੱਡੀਆਂ ਵੱਡੀਆਂ ਕਿੱਕਰਾਂ ਖੜ੍ਹੀਆਂ ਹੁੰਦੀਆਂ ਸੜਕਾਂ ਤੇ। ਮੈਂ ਪਰਸੋਂ ਰਾਤ ਨੂੰ ਇੱਕ ਵੀਡੀਓ ਬਣਾਈ ਜਿਹਦੇ ਵਿੱਚ ਦੱਸਿਆ ਕਿ ਆਹ ਡਰਾਈਵਰਾਂ ਦੀ ਕੀ ਗਲਤੀ ਆਊਗੀ, ਕੀ ਕਸੂਰ ਆਊਗਾ ਇਹਨਾਂ ਦਾ। ਉੱਥੇ 10 ਤੋਂ 12 ਪਸ਼ੂ ਸੜਕ ਦੇ ਵਿਚਾਲੇ ਬਹਿ ਜਾਂਦੇ ਆ ਤੇ ਜਿਹੜੀਆਂ ਗੱਡੀਆਂ ਉਹ 70-80 ਤੋਂ ਘੱਟ ਨਹੀਂ ਚੱਲਦੀਆਂ ਔਰ ਜਿਹੜਾ ਕਹਿ ਲਓ ਗੇਅਰ ਉਹਨਾਂ ਦਾ ਟਾਪ ਗੇਅਰ ਆ, 90-100 ਤੇ ਜਾ ਕੇ ਪੈਂਦਾ ਤੇ ਜਦੋਂ ਰੱਬ ਨਾ ਕਰੇ ਕਾਰ ਉਹਦੇ 'ਚ ਵੱਜੂਗੀ ਤਾਂ ਫਿਰ ਉਹਦਾ ਬਚਣਾ ਕੀ ਆ? ਗਲਤੀ ਆ ਜਾਣੀ ਆ ਚਲਾਉਣ ਵਾਲੇ ਦੀ। ਸਰਕਾਰ ਇੱਥੋਂ ਫਿਰ ਜਾਂਦੀ ਰਹੀ, ਸਰਕਾਰ ਤੇ ਪਰਚਾ ਕਿਉਂ ਨਹੀਂ ਪੈਂਦਾ? ਜਿਹੜੀ ਕਾਰ ਦੀ ਰੇਸ 2000, ਜਿਹੜੀ ਕਹਿ ਲਓ ਰੇਸ ਉਹਦੀ 220 ਦੀ ਸਪੀਡ ਦੀ ਆ, 220 ਦੀ, ਤੇ ਪਰ ਉਹਦੀ ਬ੍ਰੇਕ ਜਾ ਕੇ 80 ਤੇ ਨਹੀਂ ਲੱਗਦੀ, ਟਾਇਰ ਘਿਸੜਦੇ ਜਾਂਦੇ ਆ। ਉਸ ਕਾਰ ਵਾਲੇ ਮਾਲਕ ਤੇ ਪਰਚਾ ਕਿਉਂ ਨਹੀਂ ਪੈਂਦਾ? ਕਿਉਂ ਆਪਣਾ ਪੁਲਿਸ ਮਹਿਕਮਾ ਆ ਕੇ ਚਲਾਉਣ ਵਾਲੇ ਦੀ ਗਲਤੀ ਕੱਢ ਦਿੰਦਾ? ਓ ਭਰਾਵੋ, ਕਦੇ ਉਹਨਾਂ ਸਾਧਨਾਂ ਦੀ ਵੀ ਗਲਤੀ ਕੱਢੋ, ਕਦੇ ਉਸ ਸਰਕਾਰ ਦੀ ਗਲਤੀ ਵੀ ਕੱਢੋ। ਫਿਰ ਮੈਂ ਰੋਡ ਦੀ ਗੱਲ ਕਰਨ ਲੱਗਿਆ, ਫਾਜ਼ਿਲਕਾ ਤੋਂ ਅਬੋਹਰ ਵਾਲੇ ਦੀ, ਫਾਜ਼ਿਲਕਾ ਤੋਂ ਮਲੋਟ ਵਾਲੇ ਦੀ ਦੱਸਤੀ ਆ ਗੱਲ ਆ। ਜਦੋਂ ਫਾਜ਼ਿਲਕਾ ਤੋਂ ਅਬੋਹਰ ਜਾਂਦੇ ਆ, ਉੱਥੋਂ ਵੱਡੇ ਵੱਡੇ ਟਰੱਕ ਮਾਲ ਭਰ ਕੇ ਲੈ ਕੇ ਜਾਏ ਜਾਂਦੇ ਆ। ਬੱਸਾਂ ਵੀ ਬਹੁਤ ਚੱਲਦੀਆਂ ਉੱਧਰ ਦੀ, ਉਹਨਾਂ ਨੂੰ ਕਾਹਲੀ ਵੀ ਹੁੰਦੀ ਆ ਕਿਉਂਕਿ ਉਹਨਾਂ ਕੋਲ ਸਮਾਂ ਓਨਾ ਕੁ ਹੁੰਦਾ। ਉੱਥੇ ਵੀ ਜਿਹੜੇ ਦਰਖਤ ਆ, ਮੈਂ ਵੀਡੀਓ ਵਿੱਚ ਵਿਖਾਊਂਗਾ, ਉਹ ਵੀ ਸੜਕਾਂ ਤੇ ਐ ਛੱਪਰ ਪਾ ਕੇ ਰਹਿੰਦੇ ਆ। ਕਦੇ ਤੁਸੀਂ ਉਹਨਾਂ ਦੀ ਗਲਤੀ ਕਿਉਂ ਨਹੀਂ ਕੱਢਦੇ? ਉੱਥੇ ਕਈ ਵਾਰ ਐਕਸੀਡੈਂਟ ਹੋਏ ਆ, ਫਿਰ ਉੱਥੇ ਗਲਤੀ ਕਿਹਦੀ ਆ ਜਾਣੀ ਆ? ਸਿਰਫ ਲੋਕਾਂ ਦੀ ਜਾਂ ਚਲਾਉਣ ਵਾਲੇ ਦੀ? ਔਰ ਜਿਹੜੀਆਂ ਤੁਹਾਡੀਆਂ ਗੱਡੀਆਂ, ਜਦੋਂ ਤੁਸੀਂ ਆਉਣਾ ਹੁੰਦਾ, ਚਾਹੇ ਤੁਹਾਡੇ ਕੋਲ 100 ਗੱਡੀ ਆ, ਚਾਹੇ 110 ਗੱਡੀਆਂ, ਜਿਹੜੀਆਂ 4,40,000 ਦਾ ਤੇਲ ਪੀਂਦੀਆਂ ਹੋਣਗੀਆਂ ਇੱਕ ਦਿਨ ਦਾ, ਉਹ ਗੱਡੀਆਂ ਨੇ ਜਦੋਂ ਆਉਣਾ, ਜਦੋਂ ਫਾਜ਼ਿਲਕਾ ਆਉਂਦੇ ਆ ਤੁਸੀਂ, ਉਦੋਂ ਫਾਜ਼ਿਲਕਾ ਡੀਸੀ, ਜਿਹੜੇ ਫਾਜ਼ਿਲਕਾ ਦੇ ਡੀਸੀ ਸਾਹਿਬ, ਐਸਐਸਪੀ ਸਾਹਿਬ ਤੁਹਾਡੀ ਰਾਖੀ ਕਰਦੇ ਆ, ਤੇ ਸਾਡੀ ਰਾਖੀ ਤਾਂ ਛੇਤੀ ਕਿਤੇ ਰੱਬ ਨਹੀਂ ਕਰਦਾ, ਤੇ ਅਫਸਰਾਂ ਨੇ ਤਾਂ ਕਰਨੀ ਕੀ ਆ? ਉਹ ਸੜਕ ਤੇ ਕਦੇ ਵੇਖੋ ਜੇ ਛੱਪਰ ਪਾਏ ਪਏ ਆ, ਪਹਿਲਾਂ ਉਹਨਾਂ ਨੂੰ ਪਟਾਓ, ਫਿਰ ਪਤਾ ਲੱਗੂਗਾ। ਫਿਰ ਕਈ ਸੜਕਾਂ ਤੇ ਵੇਖਿਆ, ਜਿਹੜੇ ਲਿੰਕ ਰੋਡ ਹੁੰਦੇ ਆ, ਚੱਲਦੇ ਬਹੁਤ ਹੁੰਦੇ ਆ, ਕਹਿਣ ਨੂੰ ਲਿੰਕ ਰੋਡ ਤਾਂ ਆ ਜਾਂਦੇ ਆ, ਪਰ ਵੱਡੇ ਰੋਡਾਂ ਤੇ ਚੜ੍ਹਨ ਵਾਸਤੇ ਛੋਟੇ ਰੋਡਾਂ ਦੀ ਲੋੜ ਪੈਂਦੀ ਆ। ਉਹਨਾਂ ਤੇ ਵੀ ਦਰਖਤ ਤੇ ਰਾਹ 'ਚ ਰੂੜੀਆਂ ਤੇ ਰਾਹ 'ਚ ਛਟੀਆਂ ਖੜਾ ਕੇ ਪਾਸੇ ਕਰ ਦਿੰਦੇ ਆ। ਨਾ ਤਾਂ ਤੁਹਾਡਾ ਕੋਈ ਮਹਿਕਮਾ ਕੁਛ ਕਰਦਾ ਔਰ ਨਾ ਹੀ ਚਾਹੇ ਕੰਪਲੇਂਟਾਂ ਦੇ ਦਈਏ, ਤੁਹਾਡੀ ਪੁਲਿਸ ਕੁਛ ਕਰਦੀ ਆ। ਤੇ ਜਿਹੜਾ ਪੰਚਾਇਤ ਅਫਸਰ ਹੁੰਦੇ ਆ, ਇਹ ਤਾਂ ਸੁੱਤੇ ਪਏ ਹੁੰਦੇ ਆ, ਇਹਨਾਂ ਨੂੰ ਤਾਂ ਛੇਤੀ ਜਾ ਕੇ ਜਗਾ ਵੀ ਦਈਏ ਤੇ ਇਹਨਾਂ ਨੂੰ ਪਤਾ ਨਹੀਂ ਲੱਗਣਾ। ਮੇਰੇ ਕੋਲ ਕਈ ਕੰਪਲੇਂਟਾਂ ਪਈਆਂ ਜਿਹੜੀਆਂ ਪੰਚਾਇਤ ਸੈਕਟਰੀਆਂ ਨੂੰ ਜਾਂ ਪੰਚਾਇਤ ਅਫਸਰਾਂ ਨੂੰ 2020 ਦੇ ਵਿੱਚ, ਸੰਨ 2020-21 ਦੇ ਵਿੱਚ ਦਿੱਤੀਆਂ ਹੋਈਆਂ, ਪਰ ਕੁਛ ਨਹੀਂ ਹੋਇਆ ਸੀ। ਇਸ ਕਰਕੇ ਤੁਹਾਡੀ ਆਪਦੀਆਂ ਗਲਤੀਆਂ ਤੁਸੀਂ ਦੱਸਦੇ ਨਹੀਂ ਗੇ, ਬਸ ਲੋਕਾਂ 'ਚ ਗਲਤੀ ਕੱਢੀ ਤੁਰੇ ਆਉਂਦੇ ਆ। ਤੁਸੀਂ ਇੰਨੀ ਗੱਲ ਤਾਂ ਕਹਿਤੀ ਕਿ ਜਿਹੜੇ ਮੋੜਾਂ ਤੇ ਐਕਸੀਡੈਂਟ ਹੁੰਦੇ ਆ, ਉਹ ਮੋੜ ਅਸੀਂ ਸੈੱਟ ਕਰਾਂਗੇ। ਹੁਣ ਆਪਾਂ ਕਈ ਵਾਰ ਵੇਖਿਆ, ਗੱਡੀਆਂ ਦਾ ਐਕਸੀਡੈਂਟ ਹੋ ਜਾਂਦਾ, ਤੇ ਕਈ ਵਾਰ ਕਈਆਂ ਦੇ ਬੀਮੇ ਵੀ ਹੋਏ ਹੁੰਦੇ ਆ, ਛੇਤੀ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਮੈਂ ਕਹਿਣਾ ਹੁੰਨਾ ਕਿ ਉਦੋਂ ਜੇਕਰ ਪਰਚਾ ਪਾਉਣਾ ਤਾਂ ਪਰਚਾ ਪਾਓ ਉਦੋਂ ਜਿਹੜਾ ਥਾਣੇ ਦਾ SHO ਆ, ਉਦੋਂ ਉਹਦੇ ਤੇ ਪਰਚਾ ਕਰਨਾ ਚਾਹੀਦਾ। ਤੇ ਜਦੋਂ ਗਾਂ ਵੱਜ ਕੇ ਵਿੱਚ ਬੰਦੇ ਦਾ ਨੁਕਸਾਨ ਹੁੰਦਾ, ਕਈ ਮੌਤਾਂ ਹੁੰਦੀਆਂ, ਉਦੋਂ ਜਦੋਂ ਪਰਚਾ ਪਾਉਣਾ, ਉਦੋਂ ਪਰਚਾ ਪਾਉਣਾ ਤਾਂ ਜਾਂ ਜਿਹੜੇ ਸ਼ਿਵ ਸੈਨਾ ਦੇ ਆਗੂ ਇਹਨਾਂ ਤੇ ਪਾਓ, ਜਾਂ ਪੰਜਾਬ ਦੇ ਮੁੱਖ ਮੰਤਰੀ ਤੇ, ਔਰ ਜਾਂ ਜਿਹੜਾ MP, ਇਹਨਾਂ ਪੰਜਾਂ ਸੱਤਾਂ ਜਣਿਆਂ ਤੇ ਪਰਚੇ ਪੈਣੇ ਚਾਹੀਦੇ ਆ, ਜਾਂ ਜਿਹੜਾ ਕਹਿ ਲਓ ਮੰਡੀ ਬੋਰਡ ਹੀ ਆ, ਜਿਹੜੇ ਕਹਿੰਦੇ ਰੋਡ ਬਣਾਉਂਦੇ ਆ, ਜਾਂ ਇਹਨਾਂ ਤੇ ਪੈਣੇ ਚਾਹੀਦੇ ਆ। ਲੋਕਾਂ ਆ ਜਿਹੜੇ ਰੋਡ ਆ, ਇਹ ਸਾਧਨਾਂ ਵਾਸਤੇ ਹੁੰਦੇ ਆ, ਲੋਕਾਂ ਵਾਸਤੇ ਹੁੰਦੇ ਆ, ਪਸ਼ੂਆਂ ਵਾਸਤੇ ਨਹੀਂ ਹੁੰਦੇ। ਔਰ ਨਾ ਹੀ ਇਹ ਰੋਡ ਜਿਹੜੇ ਦਰਖਤ ਸੁੱਕੇ ਸੜੇ ਹੁੰਦੇ ਉਹਨਾਂ ਵਾਸਤੇ। ਜਦੋਂ ਤੁਸੀਂ ਜਾਓਗੇ ਇੱਥੋਂ, ਮੇਰੇ ਪਿੰਡੋਂ ਨਿਕਲੋਗੇ ਮਾਹੂਆਣੇ ਤੋਂ, ਜੰਡ ਵਾਲਾ ਭੀਮੇ ਸ਼ਾਹ ਆਉਂਦਾ। ਜਦੋਂ ਜੰਡ ਵਾਲੇ ਭੀਮੇ ਸ਼ਾਹ ਨੂੰ ਐਂਟਰ ਹੁੰਦੇ ਆ, ਉੱਥੇ ਇੱਕ ਵਿਚਾਲੇ ਬਾਬੇ ਦੀ ਜਗ੍ਹਾ ਆਉਂਦੀ ਆ, ਪੀਰ ਦੀ। ਉੱਥੇ ਜਿਹੜੀ ਕਿੱਕਰ ਆ, ਉਹ ਸੜਕ ਦੇ ਨਾਲ ਹੀ ਖੜੀ ਆ ਜਮਾਂ। ਤੇ ਜੇਕਰ ਉਹ ਗੱਲ ਕਰੀਏ, ਉੱਥੇ ਵੀ ਐਕਸੀਡੈਂਟ ਦਾ ਥਾਂ ਬਣਦਾ। ਜੇਕਰ ਕੋਈ ਸੁੱਕੀ ਲੱਕੜ ਜਗ੍ਹਾ ਆਪਣੇ ਸੜਕਾਂ ਤੋਂ ਪੱਟ ਲਵੇ, ਉਹਦੇ ਤੇ ਪਰਚੇ, ਉਹਦੇ ਤੇ ਜੁਰਮਾਨੇ, ਉਹਨੂੰ ਪਰਚੀਆਂ ਕਈ ਪੈ ਜਾਂਦੀਆਂ। ਪਰ ਇਹਨਾਂ ਦਰਖਤਾਂ ਦੇ ਕਾਰਨ ਕਈ ਵਾਰ ਐਕਸੀਡੈਂਟ ਹੋਏ ਆ। ਤੇ ਤੁਸੀਂ ਮੈਨੂੰ ਇਹ ਦੱਸੋ, ਉਦੋਂ ਇਹਨਾਂ ਤੇ ਪਰਚਾ ਕਿਉਂ ਨਹੀਂ ਪੈਂਦਾ? ਕਿਉਂਕਿ ਲੋਕ ਭੋਲੇ ਆ, ਇਹ ਕਹਿੰਦੇ ਆ ਰੱਬ ਨੇ ਕੀਤਾ। ਜਦੋਂ ਮੀਂਹ ਆਉਂਦੇ ਆ, ਜਦੋਂ ਹਨੇਰੀਆਂ ਆਉਂਦੀਆਂ, ਉਦੋਂ ਸੜਕਾਂ ਤੇ ਜਦੋਂ ਸਾਧਨ ਚੱਲਦੇ ਆ, ਵੱਡੇ ਵੱਡੇ ਟਾਹਣੇ ਸੜਕਾਂ ਤੇ ਡਿੱਗੇ ਪਏ ਹੁੰਦੇ ਆ। ਫਿਰ ਉਹ ਸੁਬਾਹ ਨੂੰ ਸਾਫ਼ ਜਾਂ ਸ਼ਾਮ ਨੂੰ ਸਾਫ਼ ਹੁੰਦੇ ਆ, ਜਾਂ ਲੰਘਦਾ ਕੋਈ ਰਾਹਗੀਰੀ ਜਿਹਦੇ 'ਚ ਇਨਸਾਨੀਅਤ ਹੁੰਦੀ ਆ, ਉਹ ਸਾਫ਼ ਕਰ ਦਿੰਦਾ। ਜੇਕਰ ਉਹਨਾਂ ਦਰਖਤਾਂ ਦੇ ਕਾਰਨ ਕਈ ਵਾਰ ਆਪਾਂ ਐਕਸੀਡੈਂਟ ਹੁੰਦੇ ਵੇਖੇ ਆ, ਉਦੋਂ ਤੁਹਾਡੇ ਮਹਿਕਮਿਆਂ ਤੇ, ਤੇ ਉਦੋਂ ਭਗਵੰਤ ਮਾਨ ਸਿਆਂ ਤੇਰੇ ਵਰਗਿਆਂ ਤੇ ਪਰਚੇ ਕਿਉਂ ਨਹੀਂ ਪੈਂਦੇ? ਲੋਕਾਂ, ਤੁਹਾਡੀਆਂ ਸਰਕਾਰਾਂ ਦਾ ਕਸੂਰ, ਤੁਹਾਡੇ ਮਹਿਕਮਿਆਂ ਦਾ ਕਸੂਰ, ਕਾਰਾਂ ਵਾਲਿਆਂ ਦਾ ਕਸੂਰ, ਉਹ ਲੋਕਾਂ ਤੇ ਪੈ ਜਾਂਦਾ। ਮੈਂ ਇਹ ਕਹਿਣਾ ਕਿ ਜਿਸ ਦਿਨ ਮੇਰੀ ਗੱਡੀ ਦਾ ਐਕਸੀਡੈਂਟ ਹੋਇਆ, ਉਹਦੀ ਰੇਸ ਆ 220 ਦੀ ਸੀਗੀ। ਮੇਰੇ ਸੱਜਣ ਦੀ ਗੱਡੀ ਸੀ ਜਿੱਦੇ ਐਕਸੀਡੈਂਟ ਹੋਇਆ, ਕੁਲਵਿੰਦਰ ਸੱਜਣ ਦੀ ਸੀਗੀ। ਤੇ ਜਦੋਂ ਗੱਡੀ ਵਿੱਚ ਵੱਜੀ ਕੁਲਵਿੰਦਰ ਜੌਹਲ ਦੀ, ਜਿੱਦੇ ਗੱਡੀ ਵੱਜੀ ਉਹਦੀ ਸਪੀਡ ਸੀ 60 ਦੀ, ਤੇ ਉਹ ਉੱਥੋਂ ਘਿਸੜਦੀ ਆਈ। ਉਹ ਐਂਬੂਲੈਂਸ ਵਾਲੇ ਨੇ ਬਾਈਪਾਸ ਗਲਤ ਕੱਢਤਾ, ਮਤਲਬ ਗਲਤ ਪਾਸੇ ਦੌ ਦੌ ਲੈ ਗਿਆ, ਉਹਨੇ ਵੇਖਿਆ ਨਹੀਂ, ਚਲੋ ਉਹਨੂੰ ਕਾਹਲੀ ਸੀ, ਮਹਾਰਾਜ ਨੇ ਜਾਨ ਬਚਾ ਲਈ ਸੀ। 1-2 ਮਈ ਦੀ ਗੱਲ ਆ 2023 ਦੀ। ਉਦੋਂ ਮੈਂ ਸੋਚਿਆ, ਮੈਂ ਕਿਹਾ 220 ਦੀ ਸਪੀਡ ਇਹਦੀ ਤੇ ਬ੍ਰੇਕ ਨਹੀਂ ਲੱਗੀ, 70 ਤੇ ਉੱਥੇ ਘਿਸੜਨ ਲੱਗ ਗਈ। ਇਹ ਗੱਡੀਆਂ ਵਾਲਿਆਂ ਤੇ ਪਰਚੇ ਕਿਉਂ ਨਹੀਂ ਪੈਂਦੇ? ਕਿਉਂ ਨਹੀਂ ਪਾਉਂਦੇ? ਕਿਉਂ? ਇਹ ਜਦੋਂ ਲੋਕਾਂ ਨੂੰ ਗੱਡੀ, ਤੁਹਾਡੇ ਕੋਲ ਜਿਹੜੀਆਂ ਫੋਰਚੂਨਰਾਂ, ਇੰਡੈਵਰ, ਲੈਂਡ ਕਰੂਜ਼ਰਾਂ, ਇਹਨਾਂ ਵਰਗੀਆਂ ਗੱਡੀਆਂ, ਉਹਨਾਂ ਦੀ ਬ੍ਰੇਕ, ਉਹਨਾਂ ਦੀ ਪਾਵਰ ਤੇ ਉਹਨਾਂ ਦਾ ਲੋਹਾ ਬੜਾ ਜ਼ਬਰਦਸਤ ਆ। ਔਰ ਜਿਹੜੀਆਂ ਆਮ ਲੋਕਾਂ ਦੇ ਕੋਲ ਗੱਡੀਆਂ, ਉਹ ਤਾਂ ਘਿਓ ਵਾਲੇ ਪੀਪੇ ਦੇ ਟੀਨ ਵਰਗੀਆਂ ਬਣ ਜਾਂਦੀਆਂ। ਪਤਾ ਨਹੀਂ ਚੱਕਰ ਕੀ ਹੈ। ਜੇ ਝੂਠ ਆ ਤੁਸੀਂ ਦੱਸ ਦਿਓ। ਇਸ ਕਰਕੇ ਚਲਾਉਣ ਵਾਲੇ ਦੀ ਗਲਤੀ ਉਦੋਂ ਆਉਂਦੀ ਆ। ਹੁਣ ਤੁਸੀਂ ਇਹ ਕਹਿਤਾ ਵੀ ਅਗਲਾ ਕੱਟ ਮਾਰਦਾ। ਤੁਸੀਂ ਸੜਕ ਚੰਗੀ ਬਣਾਓ, ਰਾਹ ਦੇ ਵਿਚਾਲੇ ਜਿਹੜੀਆਂ ਚਿੱਟੀਆਂ ਪੱਟੀਆਂ ਕੱਟ, ਉਹ ਜਿਹੜੀਆਂ ਚਿੱਟੀਆਂ ਪੱਟੀਆਂ ਜਿਹੀਆਂ ਬਣੀਆਂ, ਉੱਥੋਂ ਦੀ ਲੰਘਣਾ, ਉਹ ਕੱਟ ਬਣਾਏ ਆ। ਸਾਨੂੰ ਤੇ ਇਹੀ ਦੱਸਿਆ ਗਿਆ ਵੀ ਜਦੋਂ ਮੋਬਾਈਲਾਂ ਤੋਂ ਸਰਚ ਕੀਤਾ ਵੀ ਇਹ ਭਾਈ ਚਿੱਟੇ ਜਿਹੇ ਰੰਗ ਕੀਤੀਆਂ ਪੱਟੀਆਂ ਵਾਲੇ ਕੱਟ ਕਾਹਦੇ ਆ, ਉਹ ਕਹਿੰਦੇ ਤੁਸੀਂ ਕ੍ਰਾਸ ਕਰ ਸਕਦੇ ਹੋ, ਦੂਜੇ ਪਾਸੇ ਹੁੰਦੀਆਂ ਵੀ ਇੱਧਰ ਤੁਸੀਂ ਨਹੀਂ ਜਾ ਸਕਦੇ। ਜਾਂ ਤਾਂ ਸਾਥੋਂ ਪੈਸਾ ਕੱਟਿਆ ਜਾ ਰਿਹਾ ਟੈਕਸਾਂ ਦਾ, ਸੜਕਾਂ ਸਾਡੇ ਵਾਸਤੇ ਚੰਗੀਆਂ ਨਹੀਂ। ਜਦੋਂ ਤੁਸੀਂ ਲੰਘਣਾ ਉਦੋਂ ਤੇ ਬੰਦਾ ਨਹੀਂ ਥਿਆਉਂਦਾ, ਜਦੋਂ ਅਸੀਂ ਲੰਘਦੇ ਆ ਸਾਨੂੰ ਪਸ਼ੂ ਨਹੀਂ ਲੰਘਣ ਦਿੰਦੇ। ਇਸ ਕਰਕੇ ਭਾਈ ਸਾਹਿਬ, ਜਿਹੜੀ ਲੋਕਾਂ ਦੀ ਗਲਤੀ ਆ, ਉਹ ਲੋਕਾਂ ਦੀ ਵੀ ਅਸੀਂ ਮੰਨਦੇ ਆ, ਉੱਥੇ ਉਹਨਾਂ ਦਾ ਚਲਾਨ ਹੋਣਾ ਚਾਹੀਦਾ। ਪਰ ਨਾਲ ਸਾਡੀ ਇਹ ਵੀ ਬੇਨਤੀ ਆ, ਜਿੱਥੇ ਸਰਕਾਰ ਦਾ ਕਸੂਰ ਆਉਂਦਾ, ਚਲਾਨ ਉਹਨਾਂ ਦੇ ਵੀ ਹੋਣੇ ਚਾਹੀਦੇ ਆ। ਇਹਨਾਂ ਨੂੰ ਜੁਰਮਾਨੇ ਤਿੰਨ ਚਾਰ ਗੁਣਾ ਜ਼ਿਆਦੇ ਹੋਣੇ ਚਾਹੀਦੇ ਆ। ਹਰ ਸੜਕ ਤੇ ਪਸ਼ੂ ਕਿਉਂ ਫਿਰਦਾ ਰਹਿੰਦਾ? ਜਿੰਨਾ ਸੜਕਾਂ ਤੇ ਟੂਲ ਟੈਕਸ ਆ, ਉਹਨਾਂ ਤੇ ਵੀ ਅਵਾਰਾ ਪਸ਼ੂ ਹੁੰਦੇ ਆ ਤੇ ਉਹਨਾਂ ਦਾ ਐਕਸੀਡੈਂਟ ਦਾ ਕਾਰਨ ਉਹ ਅਵਾਰਾ ਪਸ਼ੂ। ਜਿਵੇਂ ਕਿ ਬਠਿੰਡੇ ਨੂੰ ਜਦੋਂ ਜਾਂਦੇ ਆ ਮਲੋਟ ਤੋਂ, ਉਹ ਚੰਗਾ ਰੋਡ ਆ, ਉੱਥੇ ਅਵਾਰਾ ਪਸ਼ੂ ਹੁੰਦੇ ਆ ਤੇ ਬਦ ਦਿਮਾਗ ਉਹ ਹੋਊਗਾ ਜਿਹੜਾ ਰੋਡਾਂ ਵੱਲ ਨੂੰ ਛੱਡ ਜਾਂਦਾ। ਤੇ ਪਰ ਉੱਥੇ ਰੋਡ ਸਾਫ਼ ਦਾ ਫਰਜ਼ ਕਿਹਦਾ ਬਣਦਾ? ਇਹਨਾਂ ਦਾ। ਇਸ ਕਰਕੇ ਭਾਈ ਸਾਹਿਬ ਬੇਨਤੀ ਆ, ਰਾਹਾਂ ਦੇ ਵਿੱਚ ਖੱਡੇ ਬਹੁਤ ਹੁੰਦੇ ਆ, ਟੂਲ ਟੈਕਸ ਵਾਲੀਆਂ ਸੜਕਾਂ ਤੇ ਵੀ ਕਈ ਵਾਰ ਵੇਖਿਆ। ਇਸ ਕਰਕੇ ਲੋਕਾਂ ਨੂੰ ਪਹਿਲਾਂ ਸਬਸਿਡੀਆਂ ਚੰਗੀਆਂ ਦਿਓ, ਸਹੂਲਤਾਂ ਚੰਗੀਆਂ ਦਿਓ, ਫਿਰ ਲੋਕਾਂ ਵੱਲ ਕਸੂਰ ਕੱਢਿਆ ਜੇ। ਜੇ ਤੁਹਾਡੇ ਵੱਲ ਕਸੂਰ ਕੱਢਣ ਲੱਗ ਗਏ, ਜੇ ਗਿਣਨ ਲੱਗ ਗਏ, 40 ਵਾਲੀ ਕਾਪੀ ਭਰ ਜੂ ਤੇ 10 ਵਾਲਾ ਪੈੱਨ ਮੁੱਕ ਜੂਗਾ। ਯਾਦ ਰੱਖ ਲਓ ਗੱਲ, ਇੰਨੇ ਤੁਹਾਡੇ ਕਸੂਰ ਨਿਕਲ ਆਉਣੇ ਆ ਤੇ ਲੋਕਾਂ ਦਾ ਵਿਚਾਰਿਆਂ ਦਾ ਚਲਾਨ ਹੋ ਜਾਂਦਾ। ਲੋਕਾਂ ਨੂੰ ਪਤਾ ਨਹੀਂ ਵਿਚਾਰੇ ਲੋਕ ਕਹਿੰਦੇ, ਚਲੋ ਜੀ ਚਲਾਨ ਹੋ ਗਿਆ, ਠੀਕ ਆ। ਹੁਣ ਦਾਰੂ ਪੀ ਕੇ ਡਰਾਈਵ ਕਰਨ ਵਾਲੇ ਤੇ ਪਰਚਾ, ਮਤਲਬ ਚਲਾਨ ਆ। ਪਰ ਸ਼ਰਾਬ ਦਾ ਕਦੇ ਵੇਖਿਆ ਕਿਸੇ ਨੇ ਕਸੂਰ ਕੱਢਦਾ? ਪੀਣ ਵਾਲੇ ਦਾ ਕਸੂਰ ਆ, ਬਣਾਉਣ ਵਾਲੇ ਦਾ ਕਦੇ ਕਸੂਰ ਆਇਆ? ਕਦੇ ਫੈਕਟਰੀ ਵਾਲੇ ਦਾ ਕਸੂਰ ਆਇਆ? ਆ ਦਿਨ ਦਿਹਾੜੇ ਠੇਕੇ ਚੱਲਦੇ ਆ, ਕਦੇ ਕਸੂਰ ਆਇਆ? ਕੋਈ ਟਾਈਮ ਟੇਬਲ ਹੁੰਦਾ? ਕਦੇ ਸਰਕਾਰ ਨੇ ਇਹਦਾ ਰੂਲ ਬਣਾਇਆ ਵੀ ਭਾਈ ਇੱਕ ਦਿਨ ਚ ਬੰਦੇ ਇੱਕ ਪੌਗਾ ਹੀ ਪੀ ਸਕਦਾ, ਪੌਗੇ ਤੋਂ ਵੱਧ ਨਹੀਂ? ਕੋਈ ਰੂਲ ਤਾਂ ਨਹੀਂ ਨਾ। ਇਸ ਕਰਕੇ ਤੁਹਾਨੂੰ ਪਹਿਲਾਂ ਆਪਦੇ ਵੱਲ ਝਾਤੀ ਵੀ ਮਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।